ਹੁਣ ਮੀਂਹ ਪੈ ਜੂ, ਇੱਥੇ ਕੱਦੂ ਹੋ ਜੂ, ਗਾਰਾ ਬਣ ਜੂਗਾ। ਖੁਦਾ ਨਾ ਖਾਸਤਾ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਗਈ, ਐਂਬੂਲੈਂਸ ਨਹੀਂ ਨਿਕਲ ਸਕਦੀ। ਬੱਚਾ ਗਿਰ ਗਿਆ ਕੱਲ ਕੋਈ ਨਾ ਕੋਈ। ਇੱਥੇ ਦਾ ਤੁਸੀਂ ਵੀਡੀਓ ਦੇਖ ਲਓ, ਆਹੀ ਟੋਆ ਜੀ ਜਿੱਥੇ ਛੇ ਫੁੱਟਾ ਟੋਆ ਸੀ, ਬੰਦਾ ਗਿਰ ਗਿਆ ਸੀਗਾ।
ਬਿਜਲੀ ਉਹਦੇ ਆਪਣਾ ਲੋਕ ਪਰੇਸ਼ਾਨ ਹੁੰਦੇ ਜਦੋਂ ਟਰੱਕ ਨਾਲ ਟਰੱਕ ਨਿਕਲੂਗਾ, ਦੱਸੋ ਕਿੱਧਰ ਨੂੰ? ਮੇਰੇ ਸ਼ੈਲਰ ਤੋਂ ਕੋਈ ਰਸਤਾ ਹੀ ਨਹੀਂ ਹੈ। ਬੱਚੀ ਦੇ ਰੋਡ ਪਈ ਹੈ ਟੰਗ 'ਚ, ਬਾਂਹ 'ਚ ਬਾਂਹ 'ਚ ਰੋਡ ਪਈ ਹੈ। ਇੱਕ ਥਾਰ, ਮੈਂ ਇੱਧਰ ਤੋਂ ਆ ਰਿਹਾ ਤਾਂ ਮੋਹਾਲੀ ਤੋਂ, ਘਰ ਤੋਂ, ਮੇਰੇ ਸਾਹਮਣੇ ਗਿਰੀ ਹੋਈ ਸੀ ਥਾਰ।
ਟੈਂਕਰਾਂ ਨਾਲ ਪਾਣੀ ਭਰਦੇ ਆ। ਉਸ ਤੋਂ ਬਾਅਦ ਜਿਹੜਾ ਸੀਵਰ ਸੀਗਾ, ਇਹਨਾਂ ਨੇ ਸਾਡਾ ਡਿਸਕਨੈਕਟ ਕਰਤਾ। ਹੁਣ ਉਹ ਸਾਡੇ ਸੀਵਰ ਬੈਕ ਮਾਰ ਰਹੇ ਨੇ।
बुरा हाल है, बच्चों को लाने ले जाने की इतनी ज़्यादा दिक्कत है। कहाँ कहाँ बच्चों की बसेज आ रही हैं और हम लोगों को छोड़ के जा, ला, जाना पड़ता है, फिर लेने आना पड़ता है।
ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ, ਮੈਂ ਰਵਿੰਦਰ ਸਿੰਘ। ਇਸ ਵਕਤ ਅਸੀਂ ਖਰੜ ਦੇ ਇਲਾਕੇ ਵਿੱਚ ਪਹੁੰਚੇ ਹਾਂ ਤਾਂ ਉਹ ਅ, ਇਲਾਕੇ ਦੇ ਵਿੱਚ ਦੇਖ ਸਕਦੇ ਵੀ ਤਸਵੀਰਾਂ ਦੇ ਵਿੱਚ ਜਿੱਥੇ ਇੱਥੇ ਖੱਡੇ ਪਏ ਹੋਏ ਨੇ ਤੇ ਦੂਜੇ ਸੀਵਰੇਜ ਦਾ ਕੰਮ ਹੋ ਰਿਹਾ ਤੇ ਇੱਥੇ ਪਬਲਿਕ ਜਿਹੜੀ ਹੈ ਪਰੇਸ਼ਾਨ ਹੋ ਰਹੀ ਹੈ।
ਪਰੇਸ਼ਾਨੀ ਐ ਦੱਸੋ ਪਰੇਸ਼ਾਨੀ ਕੀ ਨਹੀਂ ਆ ਰਹੀ ਹੈ? ਤੁਸੀਂ ਆਪਾਂ ਇੱਕ ਇੱਥੋਂ ਵਾਕਵੇ ਚੱਲਦੇ ਆ, ਤੁਸੀਂ ਮੈਨੂੰ ਦਿਖਾ ਦਿਓ ਬੰਦਾ ਤੁਰ ਕੇ ਜਾ ਸਕਦਾ, ਸਾਈਕਲ ਸਕੂਟਰ ਦੀ ਤਾਂ ਗੱਲ ਹੀ ਛੱਡ ਦਿਓ, ਗੱਡੀ ਨਿਕਲ ਨਹੀਂ ਸਕਦੀ ਆ। ਹੁਣ ਪਹਿਲੀ ਗੱਲ ਤਾਂ ਆਪਾਂ ਨੂੰ ਦਿਨ ਰਾਤ ਦੀ ਪਰੇਸ਼ਾਨੀ ਆ ਰਹੀ ਹੈ। ਤੁਸੀਂ ਕਿੰਨੇ ਦੇਖ ਲਓ ਪਿਟਸ ਕੀਤੇ ਹੋਏ, ਕਿਤੇ ਬੈਰੀਕੇਡਿੰਗ ਨਹੀਂ ਹੈ, ਈਵਨ ਕੌਸ਼ਨ ਟੇਪ ਵੀ ਨਹੀਂ ਹੈ। ਠੀਕ ਹੈ ਜੀ, ਆਪਾਂ ਨੂੰ ਇੱਕ ਰਸਤਾ ਤਾਂ ਲਾਂਘਾ ਇਹਨਾਂ ਨੂੰ ਕਰਕੇ ਦੇਣਾ ਚਾਹੀਦਾ। ਸਭ ਨਾਲੋਂ ਇੰਪੋਰਟੈਂਟ ਗੱਲ ਹੈ, ਹੁਣ ਤੁਹਾਡੇ ਸਾਹਮਣੇ ਹੈ ਬੱਦਲ ਹੈ, ਹੁਣ ਮੀਂਹ ਪੈ ਜੂ, ਇੱਥੇ ਕੱਦੂ ਹੋ ਜੂ, ਗਾਰਾ ਬਣ ਜੂਗਾ। ਖੁਦਾ ਨਾ ਖਾਸਤਾ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਗਈ, ਐਂਬੂਲੈਂਸ ਨਹੀਂ ਨਿਕਲ ਸਕਦੀ। ਪ੍ਰਸ਼ਾਸਨ ਨੂੰ ਸਾਡੇ ਨਾਲੋਂ ਪਹਿਲਾਂ ਸੋਚਣਾ ਚਾਹੀਦਾ। ਇਹਨਾਂ ਦੇ ਦੋ ਕੰਟਰੈਕਟਰ ਆ, ਇੱਕ ਸੀਵਰੇਜ ਵਾਲਾ, ਇੱਕ ਡਰੇ ਸਟਾਰਮ ਵਾਟਰ ਵਾਲਾ। ਉਹ ਸਟਾਰਮ ਵਾਟਰ ਵਾਲਾ ਉਹ ਕੋਲੈਬੋਰੇਸ਼ਨ ਨਹੀਂ ਹੈ, ਕੋਆਰਡੀਨੇਸ਼ਨ ਨਹੀਂ ਹੈਗੀ ਹੈ ਜੀ। ਇਹ ਤੋਂ ਪੱਟਿਆ ਹੋਇਆ ਮੈਨੂੰ ਲੱਗਦਾ ਚਾਰ ਮਹੀਨੇ ਹੋ ਗਏ, ਗੁਰਦੁਆਰਾ ਸਾਹਿਬ ਤੋਂ ਲੈ ਕੇ ਮੰਦਿਰ ਤੱਕ ਪੱਟਿਆ ਹੋਇਆ। ਦੋ ਧਾਰਮਿਕ ਸਥਾਨ ਹੈ, ਇੱਧਰ ਮੰਦਿਰ ਹੈ ਜਿੱਥੇ ਬਹੁਤ ਸ਼ਰਧਾਲੂ ਜਾਂਦੇ ਆ।
ਕਿੰਨੇ ਦਿਨ ਹੋ ਗਏ ਪੱਟੇ ਉਹਨਾਂ ਨੂੰ?
ਭਾਜੀ ਮਹੀਨੇ ਪੁੱਛੋ ਤੁਸੀਂ, ਦਿਨ ਕਿੱਥੇ, ਚਾਰ ਮਹੀਨੇ ਹੋ ਗਏ। ਗੁਰਦੁਆਰਾ ਸਾਹਿਬ ਹੈ ਉੱਥੇ ਪੱਟਿਆ ਹੋਇਆ। ਹੁਣ ਜੇ ਕਿਸੇ ਨੇ ਰੱਬ ਦੇ ਘਰ ਵੀ ਜਾਣਾ, ਉਹ ਵੀ ਬੰਦਾ ਸਮੈਲ ਵਾਲੇ ਪਾਣੀ ਚੋਂ ਨਦੀ ਟੱਪ ਕੇ ਜਾਂਦਾ ਜੀ। ਇਹ ਤਾਂ ਵੀ ਬੱਚਾ ਗਿਰ ਗਿਆ ਕੱਲ ਕੋਈ ਨਾ ਕੋਈ। ਇੱਥੇ ਦਾ ਤੁਸੀਂ ਵੀਡੀਓ ਦੇਖ ਲਓ, ਆਹੀ ਟੋਆ ਜੀ ਜਿੱਥੇ ਛੇ ਫੁੱਟਾ ਟੋਆ ਸੀ, ਬੰਦਾ ਗਿਰ ਗਿਆ ਸੀਗਾ। ਉਹਦੀ ਜੇ ਜਾਨੀ ਨੁਕਸਾਨ ਹੋ ਜਾਂਦਾ ਕੌਣ ਜ਼ਿੰਮੇਦਾਰ ਹੈ ਜੀ? ਜ਼ੋਮੈਟੋ ਵਾਲੇ ਮੁੰਡੇ ਆ, ਰੋਜ਼ ਹੀ ਕੋਈ ਨਾ ਕੋਈ ਗਿਰਿਆ ਹੁੰਦਾ, ਕਿਉਂਕਿ ਉਹਨਾਂ ਨੂੰ ਡਿਲੀਵਰੀ ਆ, ਫਾਸਟ ਆ। ਜਿਹੜੇ ਵਸਨੀਕ ਆ, ਸਾਰੇ ਵਸਨੀਕ ਇਫੈਕਟਡ ਆ, ਸਾਡੇ ਸਾਰੇ ਦੁਕਾਨਦਾਰ ਆ, ਉਹ ਇਫੈਕਟਡ ਆ। ਇਹ ਤਾਂ ਹੁਣ ਸਰਕਾਰ ਨੂੰ ਸਰ ਸੋਚਣਾ ਚਾਹੀਦਾ ਨਾ ਸਾਰਿਆਂ ਦੇ ਬਾਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ, ਮੰਗ ਕੀ ਹੈ ਤੁਹਾਡੀ?
ਅਸੀਂ ਸਰ ਸਾਡੀ ਤਾਂ ਮੰਗ ਹੈ ਕੰਟਰੈਕਟਰਸ ਨੂੰ ਟਾਈਟ ਕਰੋ। ਦੋ ਦਿਨ ਕੰਮ ਹੋ ਰਿਹਾ, ਵੀਹ ਦਿਨ ਕੰਮ ਹੀ ਨਹੀਂ ਹੋ ਰਿਹਾ, ਵੀਹ ਦਿਨ ਕੰਮ ਹੀ ਨਹੀਂ। ਜੇ ਤੁਸੀਂ ਤੁਸੀਂ ਵੀ ਟਾਈਮਲੀ ਆ ਕੇ ਦੇਖ ਸਕਦੇ ਹੋ, ਜੇ ਅਸੀਂ ਤੁਹਾਨੂੰ ਲੱਗਦਾ ਵੀ ਅਸੀਂ ਬਹੁਤ ਇੱਥੇ ਬੜਾ ਚੜਾ ਕੇ ਦੱਸ ਰਹੇ, ਕੰਮ ਹੀ ਨਹੀਂ ਹੋ ਰਿਹਾ। ਇਹ ਤਾਂ ਜਦੋਂ ਬੰਦੇ ਦੇ ਸਿਰ ਤੋਂ ਪਾਣੀ ਨਿਕਲ ਜਾਂਦਾ ਤਾਂ ਹੀ ਬੰਦਾ ਆਉਂਦਾ ਜੀ। ਅਸੀਂ
ਇੱਥੇ ਅਨਮੋਲ ਗਗਨ ਮਾਨ ਜੀ ਨੇ ਤਾਂ ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ? ਕੀ ਗੱਲਬਾਤ ਕੀਤੀ ਉਹਨਾਂ ਨਾਲ?
ਅਸੀਂ ਤਾਂ ਜੀ ਐਮਸੀ ਸਾਹਿਬਾਨ ਦੇ ਰਾਹੀਂ ਉਹਨਾਂ ਨੂੰ ਕਹਿ ਪਾ ਰਹੇ ਹਾਂ ਵੀ ਸਾਡੇ ਲਈ ਤਾਂ ਦੇਖੋ ਸਪੋਕ ਹੈ ਐਮਸੀ ਸਾਹਿਬਾਨ ਹੈ। ਐਮਸੀ ਸਾਹਿਬਾਨ ਵੀ ਜ਼ੋਰ ਲਾਈ ਜਾ ਰਹੇ ਆ ਉੱਪਰੋਂ, ਜਿੰਨਾ ਕੁ ਹੁੰਦਾ ਉਹ ਕਹਿ ਦਿੰਦੇ ਆ। ਹੁਣ ਪਤਾ ਨਹੀਂ ਜੀ ਫੰਡਸ ਦੀ ਕਮੀ ਹੈ ਸਰਕਾਰ ਕੋਲ, ਪਤਾ ਨਹੀਂ ਕੰਟਰੈਕਟਰ ਇਹਨਾਂ ਦਾ ਕਹਿਣਾ ਨਹੀਂ ਮੰਨਦੇ, ਪਤਾ ਨਹੀਂ ਕੀ ਹੈ।
ਤੁਸੀਂ ਇਹ ਲੈ ਕੋਈ ਸਾਡਾ ਦੁਕਾਨਦਾਰ ਵੀਰ ਹੋ ਗਿਆ, ਕੋਈ ਇੱਥੇ ਦਾ ਵਸਨੀਕ, ਮਤਲਬ ਸਾਰੇ ਵਸਨੀਕ ਏਰੀਆ ਦੇ ਹਜ਼ਾਰਾਂ ਦਸ ਪੰਦਰਾਂ ਹਜ਼ਾਰ ਬੰਦਾ ਉਹ ਘੱਟੋ ਘੱਟ ਰਹਿ ਰਿਹਾ ਇੱਥੇ, ਘੱਟੋ ਘੱਟ ਤੀਹ ਹਜ਼ਾਰ ਬੰਦਾ ਜੀ, ਅੰਕਲ ਜੀ ਨੇ ਕਿਹਾ ਤੀਹ ਹਜ਼ਾਰ ਬੰਦਾ।
ਤੀਹ ਹਜ਼ਾਰ ਬੰਦਾ
ਮੈਂ ਕਹਿੰਦਾ ਵੀ ਕਿਹੜਾ ਬੰਦਾ ਪ੍ਰੋਬਲਮ 'ਚ ਨਹੀਂ ਹੈ? ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬੰਦਾ ਪ੍ਰੋਬਲਮ 'ਚ ਹੈ। ਇਹ ਸਾਨੂੰ ਵੀ ਜਿਹੜਾ ਬੋਲਣਾ ਪਰ ਸਾਨੂੰ ਸ਼ੌਕ ਨਹੀਂ ਹੈਗਾ। ਇਹ ਤਾਂ ਹੁਣ ਤੁਸੀਂ ਮਜਬੂਰ, ਤੁਸੀਂ ਗਲਾ ਦੱਬੀ ਜਾ ਰਹੇ ਹੋ, ਗਲਾ ਦੱਬੀ ਜਾ ਰਹੇ ਹੋ।
ਸਾਡਾ ਰਾਈਸ ਮਿਲ ਹੈ, ਤਾਰਾਂ ਨੀਚੇ ਹੋ ਗਈਆਂ। ਅਸੀਂ ਬਿਜਲੀ ਬੋਰਡ ਨੂੰ ਹੋਰ ਪਾਸੇ ਸਭ ਪਾਸੇ ਕਹਿ ਲਿਆ ਵੀ ਉਹਨੂੰ ਠੀਕ ਕਰ ਦਿਓ, ਉੱਚੇ ਕਰ ਦਿਓ ਬਿਜਲੀ ਉਹਦੀ। ਆਪਣਾ ਲੋਕ ਪਰੇਸ਼ਾਨ ਹੁੰਦੇ ਜਦੋਂ ਟਰੱਕ ਨਾਲ ਟਰੱਕ ਨਿਕਲੂਗਾ, ਦੱਸੋ ਕਿੱਧਰ ਨੂੰ? ਮੇਰੇ ਸ਼ੈਲਰ ਤੋਂ ਕੋਈ ਰਸਤਾ ਹੀ ਨਹੀਂ ਹੈ। ਤੁਸੀਂ ਇਹ ਦੱਸੋ ਵੀ ਕਿੱਧਰ ਨੂੰ ਕੱਢੀਏ ਅਸੀਂ? ਸ਼ਿਵਾਲਿਕ ਦੇ ਮਤਲਬ ਦੋ ਹਜ਼ਾਰ ਰੁਪਏ ਅਸੀਂ ਫਾਲਤੂ ਦੇ ਕੇ ਟਰੱਕ ਕੱਢ ਰਹੇ ਹਾਂ ਸ਼ਿਵਾਲਿਕ ਦੇ ਵਿੱਚ ਨੂੰ। ਉਹ ਵੀ ਗੌਰਮੈਂਟ ਦਾ ਕੰਮ ਅਸੀਂ ਪੂਰਾ ਕਰਨਾ ਹੈ। ਪਨਗਰੇਨ ਦਾ ਰਾਈਸ ਅਸੀਂ ਦੇਣਾ ਹੈ। ਸਾਨੂੰ ਪਤਾ ਸੀ ਕਿਸ ਤਰ੍ਹਾਂ ਮਜਬੂਰੀ 'ਚ ਕੰਮ ਕਰ ਰਹੇ ਹਾਂ।
ਤੇ ਤੁਹਾਡੀ ਮੰਗ ਕੀ ਫਿਰ ਹੁਣ?
ਇਹੀ ਹੈ, ਤਾਰਾਂ ਠੀਕ ਕਰਾਵੇਂ ਕਰੇ, ਸੜਕ ਠੀਕ ਕਰੇ। ਆਪਣਾ ਠੇਕੇਦਾਰ ਨੂੰ ਰੋਜ਼ ਕਹਿੰਦਾ, ਤਿੰਨ ਵਾਰੀ ਟੈਲੀਫੋਨ ਕਰਦਾ ਬਈ ਇਹ ਹੌਦੀ ਬਣਾ ਦੇ, ਇਹ ਬਣਾ ਦੇ, ਇਹ ਪਾਈਪ ਕਰ ਦੇ, ਕੋਈ ਸੁਣਵਾਈ ਨਹੀਂ ਹੈ।
ਕਹਿ ਰਹੇ ਜੀ ਵੀ ਇੱਥੇ ਚਾਰ ਪੰਜ ਬੰਦੇ ਗਿਰ ਗਏ ਨੇ, ਤਾਂ ਉਹ ਬੰਦਾ- ਕਦੋਂ ਗਿਰੇ ਨੇ ਬੰਦੇ ਜੀ?
ਇਹ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਰਾਈਸ ਮਿਲ 'ਚ ਰਹਿੰਦਾ ਹੈ। ਵੈਸੇ ਮੈਨੂੰ ਪਤਾ ਲੱਗਿਆ ਇੱਕ ਤਾਂ ਬੱਚੀ ਦੇ ਰੋਡ ਪਈ ਹੈ ਟੰਗ 'ਚ, ਬਾਂਹ 'ਚ ਬਾਂਹ 'ਚ ਰੋਡ ਪਈ ਹੈ। ਇੱਕ ਥਾਰ, ਮੈਂ ਇੱਧਰ ਤੋਂ ਆ ਰਿਹਾ ਤਾਂ ਮੋਹਾਲੀ ਤੋਂ ਘਰ ਤੋਂ, ਮੇਰੇ ਸਾਹਮਣੇ ਗਿਰੀ ਹੋਈ ਤੀ ਥਾਰ। ਇੱਕ ਮੋਟਰਸਾਈਕਲ ਵੀ ਗਿਰਿਆ ਹੋਇਆ ਤਾ।
ਰੋਜ਼ ਦਾ ਕੰਮ ਹੈ ਜੀ।
ਤੇ ਫਿਰ ਇਸ ਦੇ ਰਿਗਾਰਡਿੰਗ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਹੈ ਕਾਨੂੰਨ ਮਾਲ ਜੀ ਨਾਲ ਜਾਂ ਕਿਸੇ ਮੈਂ?
ਮੈਂ ਡੀਸੀ ਸਾਹਿਬ ਨੂੰ ਦੇਈ ਐਪਲੀਕੇਸ਼ਨ, ਉਹ ਕਹਿੰਦੇ ਜੀ ਮੈਂ ਉਹ ਕਰਾਂਦੀ ਹਾਂ।
ਹਾਂਜੀ, ਕੀ ਕਹਿੰਦੇ ਨੇ ਫਿਰ ਉਹ?
ਕਿੱਥੇ ਐਪਲੀਕੇਸ਼ਨ ਇਹਦੇ ਕੋਲ ਹੈ?
ਫਿਰ ਕੀ ਕਹਿ ਰਹੇ ਉਹਨਾਂ ਨੇ, ਮਤਲਬ ਕੀ ਕਹਿੰਦੇ?
ਉਹਨੇ ਕਹਿੰਦੇ ਅਸੀਂ ਇਨਕੁਆਰੀ ਕਰਾਉਂਦੇ ਹਾਂ। ਚੌਵੀ ਪੰਜ ਚਾਰ ਨੂੰ ਮੈਂ ਐਪਲੀਕੇਸ਼ਨ ਦਈ ਹੈ ਉਹਨੂੰ।
ਚਾਰ ਤਰੀਕ
ਹਾਂ, ਚੌਥੇ ਮਹੀਨੇ 'ਚ।
ਤੇ ਕੰਟਰੈਕਟਰ ਨੇ ਵੀ ਦੋ ਤਿੰਨ ਜਗ੍ਹਾ ਤੇ ਕੰਮ ਫੜ ਰੱਖਿਆ ਹੈਗਾ ਤੇ ਉਹਦੇ ਕੋਲ ਮੈਨ ਪਾਵਰ ਇੰਨੀ ਹੈ ਨਹੀਂ। ਉਹਨੇ ਮੋਰਿੰਡੇ ਮਰੁੰਡੇ ਵੀ ਕੰਮ ਫੜਿਆ ਹੋਇਆ, ਉਧਰ ਦੋ ਕੁ ਦਿਨ ਇੱਧਰ ਲਾਂਦਾ, ਦੋ ਦਿਨ ਉੱਧਰ।
ਕਿਹਨਾਂ ਨੇ ਫੜਿਆ ਹੋਇਆ?
ਜਿਹੜੇ ਇੱਥੇ ਕੰਟਰੈਕਟਰ ਨੇ ਨਾ, ਹਾਂ, ਇਹ ਹੋਲਡ ਪਿਆ ਇੱਥੇ।
ਮੇਨਲੀ ਤਾਂ ਕੰਮ ਹੋਲਡ ਪਿਆ ਹੈ, ਕੰਮ ਚਾਲੂ ਹੋਵੇ ਫਿਰ ਪ੍ਰੋਬਲਮ ਨਹੀਂ ਆਉਂਦੀ।
ਚਾਰ ਦਿਨ ਇੱਥੇ ਕਰਦੇ ਆ, ਫਿਰ ਉੱਧਰ ਚਲੇ ਜਾਂਦੇ। ਲੇਬਰ ਉਹਨਾਂ ਕੋਲ ਘੱਟ ਆ, ਮੈਨ ਪਾਵਰ ਹੈ ਨਹੀਂਗੀ। ਉਹ ਇੱਕ ਇੱਧਰ ਲਾ ਲੈਂਦੇ, ਅਗਲੇ ਉੱਧਰ ਵਗ ਜਾਂਦੇ, ਇੱਕ ਉੱਧਰ ਵਗ ਜਾਂਦੇ ਆ। ਬਸ ਇਹਦਾ ਕਾ- ਇਹ ਵੀ ਕਾਰਨ ਹੈਗਾ, ਕੰਮ ਨਹੀਂ ਹੋ ਰਿਹਾ।
ਭਾਜੀ, ਅਸੀਂ ਨਾ ਇੱਥੇ ਰੈਜ਼ੀਡੈਂਸ਼ੀਅਲ ਸੁਸਾਇਟੀ ਹੈ ਛੋਟੀ ਜੀ ਸਾਡੀ, ਉੱਥੇ ਪਿਛਲੇ ਇੱਕ ਮਹੀਨੇ ਤੋਂ ਪੀਣ ਵਾਲਾ ਪਾਣੀ ਇੱਕ ਬੂੰਦ ਵੀ ਨਹੀਂ ਆਇਆ ਹੈਗਾ। ਪਹਿਲੇ ਇੱਕ ਹਫਤੇ ਆ ਰਿਹਾ ਸੀ, ਉਹ ਗੰਦਾ ਪਾਣੀ ਸੀ, ਅਸੀਂ ਆਪ ਬੰਦ ਕੀਤਾ, ਉਹ ਤੋਂ ਬਾਅਦ ਹੁਣ ਸਪਲਾਈ ਨਹੀਂ ਆ ਰਹੀ।
ਤੁਹਾਡੀ ਸੁਸਾਇਟੀ 'ਚ ਪਾਣੀ ਵੀ ਨਹੀਂ ਆ ਰਿਹਾ?
ਬਿਲਕੁਲ ਨਹੀਂ, ਪੀਣ ਵਾਲਾ ਪਾਣੀ ਨਹੀਂ ਆ ਰਿਹਾ।
ਨਹੀਂ, ਪਾਣੀ ਨਹੀਂ ਆ ਰਿਹਾ ਜੀ।
ਕਦੋਂ ਤੋਂ
ਪਿਛਲੇ ਦੋ
ਸੀਵਰ ਇੱਕ ਮਹੀਨੇ ਤੋਂ, ਇੱਕ ਮਹੀਨੇ ਤੋਂ ਬਿਲਕੁਲ ਨਹੀਂ ਆ ਰਿਹਾ
ਨਹੀਂ ਆ ਰਿਹਾ? ਕਦੋਂ ਤੋਂ ਨਹੀਂ ਆ ਰਿਹਾ? ਇੱਕ ਮਿੰਟ।
ਦੋ ਮਹੀਨੇ ਹੋ ਗਏ ਕਰੀਬ।
ਪਾਣੀ। ਅਸੀਂ ਟੈਂਕਰਾਂ ਨਾਲ ਪਾਣੀ ਭਰਦੇ ਆ। ਉਸ ਤੋਂ ਬਾਅਦ ਜਿਹੜਾ ਸੀਵਰ ਸੀਗਾ, ਇਹਨਾਂ ਨੇ ਸਾਡਾ ਡਿਸਕਨੈਕਟ ਕਰਤਾ। ਹੁਣ ਉਹ ਸਾਡੇ ਸੀਵਰ ਬੈਕ ਮਾਰ ਰਹੇ ਨੇ।
ਫਿਰ ਸ਼ਿਕਾਇਤ ਨਹੀਂ ਕੀਤੀ ਕੋਈ?
ਸ਼ਿਕਾਇਤ ਸਾਰੇ ਪਾਸੇ ਸ਼ਿਕਾਇਤਾਂ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਉਦੋਂ ਉਹਨਾਂ ਨੇ ਕਹਿਤਾ ਵੀ ਆਪਣਾ ਸ਼ੱਕਰ ਦੇ ਨਾਲ ਤੁਸੀਂ ਆਪਣੇ ਤਿੰਨ ਟੈਂਕ ਅਸੀਂ ਆਪਣੇ ਆਪ ਸੀਵਰੇਜ ਦੇ ਕਢਾ ਕੇ ਤਾਂ ਸਾਡਾ ਸੀਵਰੇਜ ਚਾਲੂ ਹੋਇਆ। ਜਦੋਂ ਵੀ ਉਹਨੂੰ ਠੇਕੇਦਾਰ ਨੂੰ ਫੋਨ ਕਰਦੇ ਆ, ਉਹਦੇ ਕੋਲ ਇੱਕ ਟਾਈਮ ਲਿਮਿਟ ਹੁੰਦੀ।
ਹੁਣ ਹੁਣ ਆ ਰਿਹਾ ਪਾਣੀ?
ਬਿਲਕੁਲ ਨਹੀਂ ਆ ਰਿਹਾ, ਅੱਜ ਵੀ ਨਹੀਂ ਆ ਰਿਹਾ, ਬਿਲਕੁਲ ਨਹੀਂ ਆ ਰਿਹਾ ਜੀ।
ਪਾਣੀ ਨਹੀਂ ਆ ਰਿਹਾ, ਪੀਣ ਦਾ ਪਾਣੀ ਬਿਲਕੁਲ ਨਹੀਂ ਆ ਰਿਹਾ ਜੀ। ਬਾਹਰੋਂ ਟੈਂਕਰ ਮੰਗਾ ਰਹੇ ਹਾਂ ਅਸੀਂ।
ਸਾਰੀਆਂ ਪਾਈਪਾਂ ਟੁੱਟੀਆਂ ਹੋਈਆਂ ਨੇ, ਪਾਣੀ ਸਪਲਾਈ ਨਹੀਂ ਆ ਰਹੀ ਹੈਗੀ। ਉਹਨੂੰ ਫੋਨ ਕਰਦੇ ਹਾਂ ਕਿ ਟਾਈਮ ਲਿਮਿਟ ਕਹਿ ਦਿੰਦਾ ਮੈਂ ਪੰਜ ਦਿਨਾਂ 'ਚ ਕਰਾ ਦੂੰਗਾ, ਮੈਂ ਦਸ ਦਿਨਾਂ 'ਚ ਹੋ ਜਾਊਗਾ ਜੀ। ਓਕੇ।
ਕਿਹੜੀ ਕਲੋਨੀ ਦਾ ਨਾਂ ਹੈ?
ਸਾਡੀ ਦੋ ਨੇ ਜੀ, ਸਾਡੀ ਸਾਡੀ ਬ੍ਰਿਸਟਲ ਹੋਮ ਹੈ ਸਭ ਤੋਂ ਪਹਿਲੀ, ਅੱਗੇ ਆ ਯੁਵਰਾਜ ਹੈ, ਯੁਵਰਾਜ ਦਾ ਵੀ ਇਹੀ ਹਾਲ ਹੈ।
ਬ੍ਰਿਸਟਲ
ਕੱਲ ਸੀਵਰੇਜ ਦਾ ਪਾਣੀ ਉਹਨਾਂ ਦੇ ਅੰਦਰ ਫਿਰ ਰਿਹਾ ਸੀਗਾ।
ਤੁਸੀਂ ਕੀ ਕਰ ਰਹੇ
ਮੈਂ ਕਹਿ ਰਿਹਾ ਕਿ ਕੰਮ ਜਿਹੜਾ ਮੇਨ ਪ੍ਰੋਬਲਮ ਇਹ ਹੈ ਕਿ ਕੰਮ ਅਗਰ ਕੰਟੀਨਿਊ ਹੋਵੇ ਨਾ, ਤਾਂ ਇਹ ਉਮੀਦ ਹੁੰਦੀ ਕਿ ਕੰਮ ਹੋ ਜਾਊਗਾ ਜੀ ਦਸ ਦਿਨ ਜਾਂ ਪੰਜ ਦਿਨ ਦੇ ਵਿੱਚ। ਉਰੇ ਨਾ ਕੰਮ ਹੋਲਡ ਪਿਆ ਹੈ। ਚਾਰ ਵਰਕਰ ਆ, ਦੇਖ ਲਓ ਅੱਜ ਵੀ ਤੁਸੀਂ ਇੱਥੇ ਇੱਕ ਜੇਸੀਬੀ ਖੜੀ ਹੈ ਤੇ ਚਾਰ ਵਰਕਰ ਆ ਸਿਰਫ ਉੱਥੇ। ਤੇ ਇਹ ਚਾਰ ਵਰਕਰ ਨਾਲ ਤਾਂ ਕੰਮ ਇਹ ਚਾਰ ਸਾਲ ਨਹੀਂ ਹੋਣਾ, ਚਾਰ ਮਹੀਨੇ ਦੀ ਤਾਂ ਗੱਲ ਹੀ ਛੱਡ ਦਿਓ।
ਮਤਲਬ ਵਰਕਰਾਂ ਦੀ ਕਮੀ ਲੱਗਦੀ ਫਿਰ?
ਠੇਕੇਦਾਰ ਕੰਮ ਕਰਵਾ ਨਹੀਂ ਰਿਹਾ ਨਾ। ਇਹਨਾਂ ਕੋਲ ਪਿੱਛੇ ਤੋਂ ਉਹੀ ਗੱਲ ਭਾਜੀ ਨੇ ਗੱਲ ਕੀਤੀ ਜਿਹੜੀ ਕਿ ਉਹਨਾਂ ਕੋਲ ਬਜਟ ਦੀ ਪ੍ਰੋਬਲਮ ਹੈ ਜਾਂ ਉਹਨਾਂ ਦਾ ਕੰਟਰੈਕਟਰ ਉਹਨਾਂ ਦਾ ਕਹਿਣਾ ਨਹੀਂ ਮੰਨਦਾ ਹੈ, ਕਿਆ ਪ੍ਰੋਬਲਮ ਹੈ ਉਹ ਤਾਂ।
ਠੇਕੇਦਾਰ। ਪਰ Punjab ਸਰਕਾਰ ਨੇ ਤਾਂ ਜਿਹੜੀ ਸਖਤੀ ਕੀਤੀ ਵੀ ਹੈ ਠੇਕੇ ਠੇਕੇਦਾਰਾਂ ਦੇ ਖਿਲਾਫ, ਉਹਨਾਂ ਨੂੰ ਪ੍ਰੋਪਰ ਜਿਹੜੀ ਸੜਕਾਂ ਬਣਾਉਣ ਨੂੰ ਲੈ ਕੇ ਆਰਡਰ ਦਿੱਤੇ ਗਏ ਨੇ ਵੀ ਇੰਨੇ ਤਰ੍ਹਾਂ
ਸਰ ਜੀ, ਗਵਰਨਮੈਂਟ ਤਾਂ ਬਹੁਤ ਕੁਝ ਕਹਿੰਦੀ ਹੈ। ਸੈਂਟਰ ਗਵਰਨਮੈਂਟ, ਸਾਡਾ ਮੋਦੀ ਜੀ ਕਹਿੰਦੇ ਆ ਜੀ ਹਰ ਘਰ ਹਰ ਜਲ, ਨਲ ਹਰ ਘਰ ਜਲ, ਜਾਂ ਤਾਂ ਹਰ ਘਰ ਮਿੱਟੀ ਔਰ ਹਰ ਘਰ ਕੀਚੜ ਪਹੁੰਚ ਰਹਾ ਹੈ। ਦੇਖ ਲਓ ਤੁਸੀਂ, ਕਿਸੇ ਵੀ ਕੋਈ ਵੀ ਜਾਏਗਾ ਘਰ ਚਿੱਕੜ ਹੀ ਪਹੁੰਚਣਾ ਹੁਣ। ਇਸ ਲਈ ਸਾਡੇ ਦਾ ਇਹ ਹਾਲ ਹੈ ਉਰੇ। ਉਰੇ ਬਹੁਤ ਜੀਣਾ ਮੁਹਾਲ ਹੈ, ਇੱਥੇ ਲੋਕਾਂ ਨੂੰ ਪੈਦਲ ਨਹੀਂ ਚੱਲਿਆ ਜਾ ਰਿਹਾ। ਔਰ ਤੁਸੀਂ ਇੱਥੇ ਤੋਂ ਨਾ ਪੰਜਾਹ ਮੀਟਰ ਇੱਧਰ ਨੂੰ ਜਾ ਕੇ ਦੱਸ ਦਿਓ ਮੈਨੂੰ, ਪੈਦਲ ਨਹੀਂ ਜਾ ਸਕਦੇ, ਨਹੀਂ ਜਾ ਸਕਦੇ, ਪੰਜਾਹ ਮੀਟਰ ਨਹੀਂ ਚੱਲ ਸਕਦੇ ਇੱਧਰ ਨੂੰ।
ਨਹੀਂ ਜਾ ਸਕਦੇ।
ਜਦੋਂ ਰਾਤ ਨੂੰ ਪ੍ਰੋਬਲਮ ਆ ਰਹੀ ਹੈ, ਕੋਈ ਬੰਦਾ ਬਿਮਾਰ ਹੋ ਜਾਏਗਾ ਤਾਂ ਉਹਨੂੰ ਕਿੱਦਾਂ ਹਸਪੀਟਲ ਲੈ ਕੇ ਜਾਵਾਂਗੇ? ਉਹ ਕੋਈ ਸਾਡੇ ਕੋਲੋਂ ਹੈ ਨਹੀਂ ਹੈ।
ਬਹੁਤ ਬਹੁਤ ਧੰਨਵਾਦ। ਤਾਂ ਇਹਨਾਂ ਨੇ ਦੱਸਿਆ ਵੀ ਜਿਹੜੇ ਇੱਥੇ ਜਿਹੜੀ ਪਰੇਸ਼ਾਨੀ ਜਿਹੜੀ ਆ ਰਹੀ ਹੈ ਵੀ ਸਾਨੂੰ ਇੱਥੇ ਜਿਹੜੇ ਲੰਘਣਾ ਤੇ ਆਉਣ ਜਾਣ ਜਿਹੜੀ ਕੋਈ ਵੀ ਬੱਚ- ਅਗਰ ਸ਼ਖਸ ਜਿਹੜਾ ਇੱਥੋਂ ਲੰਘਦਾ ਹੈ ਜਾਂ ਕ- ਬੇਟੀ ਹੈ ਜਾਂ ਬੱਚਾ ਹੈ ਜਾਂ ਕੋਈ ਵੀ ਬਜ਼ੁਰਗ ਹੈ, ਅਗਰ ਇੱਥੋਂ ਲੰਘਦਾ ਤਾਂ ਉਹ ਇੱਥੇ ਜਿਹੜੀ ਪਰੇਸ਼ਾਨੀ ਆਉਂਦੀ ਹੈ ਵੀ ਖੱਡੇ ਵਿੱਚ ਗਿਰ ਜਾਂਦੇ ਨੇ। ਜਿਵੇਂ ਇਹਨਾਂ ਨੇ ਦੱਸਿਆ ਵੀ ਇੱਥੇ ਕੱਲ੍ਹ ਇੱਕ ਦੋ ਵਿਅਕਤੀ ਜਿਹੜੇ ਨੇ ਖੱਡੇ ਵਿੱਚ ਗਿਰ ਗਏ ਤੇ ਜਿਹੜਾ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਕੰਮ ਜਿਹੜਾ ਉਹਨਾਂ ਵੱਲੋਂ ਨਹੀਂ ਹੋ ਰਿਹਾ, ਜਿਹੜੇ ਠੇਕੇਦਾਰ ਨੇ ਠੇਕੇਦਾਰਾਂ ਵੱਲੋਂ ਵੀ ਢਿੱਲ ਵਰਤੀ ਜਾ ਰਹੀ ਹੈ। ਤੇ ਠੇਕੇਦਾਰ ਜਿਹੜੇ ਇੱਥੇ ਦੱਸਿਆ ਵੀ ਇਹਨਾਂ ਵੱਲੋਂ ਜਿਹੜੇ ਇੱਕ ਇੱਥੇ ਜੇਸੀਬੀ ਹੈ ਜਿਹਦੇ ਇੱਕ ਚਾਰ ਮੁਲਾਜ਼ਮ ਜਿਹੜੇ ਹਾਲੇ ਕੰਮ ਕਰ ਰਹੇ ਨੇ ਫਿਲਹਾਲ, ਬਾਕੀ ਜਿਹੜੇ ਇਹਨਾਂ ਨੇ ਅ, ਜਿਹੜੇ ਕੰਮ ਉਹ ਹਲੇ ਢਿੱਲ ਪੈ ਰਹੀ ਹੈ, ਜਿਸ ਦੇ ਕਰਕੇ ਜਿਹੜਾ ਇਹ ਕੰਮ ਸਾਰਾ ਅ, ਹੋ ਸਲੋ ਹੋ ਰਿਹਾ। ਤੇ ਦੱ- ਗੱਲ ਕਰੀਏ ਤਾਂ ਸੀਵਰੇਜ ਦੀ, ਸੀਵਰੇਜ ਦੇ ਨਾਲ ਤੁਸੀਂ ਗੱਲ ਹੋਰ ਦੱਸੀ ਸੀ ਭਾਜੀ, ਕੀ ਕਹਿ ਰਹੇ ਸੀ ਕਿ ਸੀਵਰੇਜ ਦੇ ਨਾਲ ਹੋਰ ਵੀ ਕੋਈ ਵਾਟਰ ਸਪਲਾਈ ਦੀ ਲੈ ਕੇ, ਤਾਂ ਵਾਟਰ ਸਪਲਾਈ ਨੂੰ ਲੈ ਕੇ ਵੀ ਇਹਨਾਂ ਨੇ ਦੱਸਿਆ ਵੀ ਵਾਟਰ ਵਾਟਰ ਰੇਨ, ਤਾਂ ਵਾਟਰ ਰੇਨ ਨੂੰ ਲੈ ਕੇ ਵੀ ਇਹਨਾਂ ਨੇ ਦੱਸਿਆ ਵੀ ਵਾਟਰ ਰੇਨ ਦਾ ਵੀ ਜਿਹੜਾ ਕੰਮ ਜਿਹੜਾ ਇੱਕ ਮਹੀਨੇ ਤੋਂ ਰੁਕਿਆ ਹੋਇਆ, ਕੋਈ ਵਾਟਰ ਦਾ ਕਿ ਸਹੀ ਤਰੀਕੇ ਦਾ ਜਿਹੜਾ ਪ੍ਰਬੰਧ ਨਹੀਂ ਹੈਗਾ, ਨਾ ਹੀ ਪਾਣੀ ਜਿਹੜਾ ਆ ਰਿਹਾ ਪ੍ਰੋਪਰ ਤਰੀਕੇ ਨਾਲ ਅ, ਗਲੀਆਂ ਦੇ ਵਿੱਚ ਤਾਂ ਕਲੋਨੀਆਂ 'ਚ।
ਵਾਟਰ ਸਪਲਾਈ।
ਤਾਂ ਉਸ ਨੂੰ ਲੈ ਕੇ ਵੀ ਇਹਨਾਂ ਨੇ ਕਈ ਦਰਖਾਸਤ ਵੀ ਕੀਤੀ ਐਸਡੀਓ ਤੱਕ, ਤਾਂ ਉਹ ਕੋਈ ਜਿਹੜਾ ਇਹਨਾਂ ਨੂੰ ਕੋਈ ਸਮਝ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇੱਥੇ ਜਿਹੜੇ ਆ ਸੀਵਰੇਜ ਜਿਹੜੇ ਬਣ ਰਹੇ ਨੇ, ਤਾਂ ਇਹ ਜਿਹੜੇ ਖੱਡੇ ਨੇ ਇਹ ਅੱਜ, ਅ, ਲੱਗਦਾ ਅੱਜ ਹੀ ਬਣੇ ਨੇ, ਬਣਾ ਕੇ ਇਹਨਾਂ ਨੂੰ ਢੱਕਿਆ ਗਿਆ। ਤੇ ਇੱਥੇ ਜਿਹੜਾ ਖੱਡੇ ਦੇ ਵਿੱਚ ਕੱਲ ਲੋਕ ਇੱਥੇ ਗਿਰੇ ਨੇ, ਤਾਂ ਜਿਸ ਦੇ ਵਿੱਚ ਜਿਹੜਾ ਅੰਡਰਗਰਾਉਂਡ ਵਿੱਚ ਤਾਂ ਇਸ ਵਕਤ ਤੁਸੀਂ ਇਹ ਜਿਹੜੇ ਹਾਲਾਤ ਦੇਖ ਸਕਦੇ ਹੋ, ਮਿੱਟੀ ਦੇ ਗੱਡੇ ਗੱਡੇ ਬੜੇ ਬੜੇ ਇੱਥੇ ਪਏ ਨੇ। ਤਾਂ ਇਹ ਜਿਹੜਾ ਅ, ਜਿਹੜੇ ਸੜਕ ਤੇ ਤੁਸੀਂ ਦੇਖ ਸਕਦੇ ਹੋ, ਸੜਕ ਜਿਹੜੀ ਹੈ ਇੱਕ ਪਾਸੇ ਸਾਰੀ ਕਿਚੜ ਹੈ, ਤਾਂ ਸੜਕ ਜਿਹੜੀ ਸਾਰੇ ਪਾਸੇ ਪੁੱਟੀ ਪਈ ਹੈ ਤੇ ਲੋਕਾਂ ਨੂੰ ਜਿਹੜਾ ਲੰਘਣ ਦੇ ਵਿੱਚ ਵੀ ਜਿਹੜਾ ਕਾਫੀ ਮੁਸ਼ਕਲ ਮੁਸ਼ਕਲ ਆਉਂਦੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਆਮ ਜਿਹੜੀ ਪਬਲਿਕ ਜਿਹੜੀ ਇੱਥੋਂ ਲੰਘਦੀ ਹੈ ਰੋਜ਼ਾਨਾ, ਇਹ ਜਿਹੜੇ ਕੋਈ ਮੋਟਰਸਾਈਕਲ ਤੇ ਜਾਂ ਗੱਡੀ ਦੇ ਵਿੱਚ ਅ, ਸਫ਼ਰ ਕਰਦਾ ਹੈ, ਤਾਂ ਉਸ ਲੋਕਾਂ ਨੂੰ ਜਿਹੜੇ ਨੇ ਇੱਥੋਂ ਲੰਘਣਾ ਜਿਹੜਾ ਕਾਫੀ ਮੁਸ਼ਕਲ ਹੁੰਦਾ। ਜਦੋਂ ਅੱਗੇ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਜਾ ਕੇ ਤੁਸੀਂ ਤਸਵੀਰਾਂ ਦੇ ਵਿੱਚ ਦਿਖਾਓ ਵੀ ਜਿਵੇਂ ਜਿਹੜਾ ਉੱਥੇ ਜਿਹੜਾ ਡਰੋ ਡਰੇਨ ਰੋਡ ਜਿਹੜਾ ਕੰਮ ਚੱਲ ਰਿਹਾ ਹੈ, ਉੱਥੇ।
ਕਿਸ ਤਰ੍ਹਾਂ ਲੋਕ ਜਿਹੜੇ ਲੰਘਦੇ ਨੇ, ਕਿਸ ਤਰ੍ਹਾਂ ਲੋਕਾਂ ਨੂੰ ਲੰਘਣਾ ਪੈ ਰਿਹਾ। ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੇ ਲੋਕਾਂ ਨੂੰ ਜਿਹੜੇ ਇੱਥੋਂ ਕਿਵੇਂ ਲੰਘਣਾ ਪੈ ਰਿਹਾ, ਲੋਕ ਜਿਹੜੇ ਇੱਥੋਂ ਲੰਘਦੇ ਨੇ, ਪਬਲਿਕ ਵੀ ਜਿਹੜੀ ਪਰੇਸ਼ਾਨ ਹੋ ਰਹੀ ਹੈ, ਜਿਹੜੀ ਇਹ ਕਹਿ ਰਹੀ ਵੀ ਇੱਥੋਂ ਜਿਹੜਾ ਲੰਘਣਾ ਕਾਫੀ ਔਖਾ ਹੈ, ਤੇ ਕਿਉਂਕਿ ਜਿਹੜੇ ਕਿਚੜ ਹੈ ਸੜਕ ਦੇ ਉੱਤੇ, ਇੱਕ ਪਾਸੇ ਜਿਹੜਾ ਪਾਣੀ ਨਾਲ ਭਰ ਜਾਂਦਾ, ਤਾਂ ਦੂਜੇ ਪਾਸੇ ਇੱਧਰ ਦਿਖਾਈਏ, ਇਹ ਸਾਰਾ ਕਿਚੜੀ ਕਿਚੜ ਹੈ ਜਿਹੜਾ ਸੜਕ ਦੇ ਉੱਤੇ ਜਿਹੜਾ ਮਿੱਟੀ ਨਾਲ ਗਾਰੇ ਨਾਲ ਭਰਿਆ ਪਿਆ। ਤਾਂ ਇੱਧਰ ਅਗਰ ਗੱਲ ਕਰੀਏ ਤਾਂ ਜਿਹੜੀ ਪਬਲਿਕ ਜਿਹੜਾ ਗਾਰੇ ਨਾਲ ਜਿਹੜੀ ਇੱਕ ਪਾਸੇ ਇੱਧਰ ਵੀ ਜਿਹੜੀ ਸੜਕ ਹੈ ਜਿਹੜੀ ਇੱਥੋਂ ਜਿੱਥੋਂ ਆਮ ਪਬਲਿਕ ਭਾਵੇਂ ਕੋਈ ਮੋਟਰਸਾਈਕਲ ਵਾਲਾ ਹੋਵੇ ਜਾਂ ਕੋਈ ਵਿਅਕਤੀ ਗੱਡੀ ਤੇ ਹੋਵੇ, ਉਸ ਵਿਅਕਤੀ ਨੂੰ ਜਿਹੜਾ ਇੱਕ ਰਸਤਾ ਜਿਹੜਾ ਬਲੌਕ ਹੋਇਆ ਵਾ, ਜਿੱਥੋਂ ਇੱਥੋਂ ਕਿ ਲੰਘਣਾ ਤਾਂ ਆਮ ਵਿਅਕਤੀ ਲਈ ਬੜਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਕੋਈ ਵਿਅਕਤੀ ਜਦੋਂ ਘਰੋਂ ਨਿਕਲਦਾ ਜਾਂ ਕੋਈ ਜੋਮੈਟੋ ਵਾਲਾ ਉਹ ਇੱਥੇ ਜਾ ਕੇ ਐਕਸੀਡੈਂਟ ਉਹਦਾ ਕੋਈ ਹੁੰਦਾ ਹੀ ਹੁੰਦਾ, ਕਿਉਂਕਿ ਜੋ ਜੋਮੈਟੋ ਵਾਲਾ ਵਿਅਕਤੀ ਕਿਉਂਕਿ ਡਿਲੀਵਰੀ ਕਰਨੀ ਹੁੰਦੀ, ਕਿਉਂਕਿ ਉਹਨੂੰ ਜਲਦਬਾਜ਼ੀ ਵੀ ਹੁੰਦੀ ਹੈ, ਕਈ ਵਾਰ ਉਸਨੇ ਕਿਸੇ ਦੇ ਘਰ ਕੋਈ ਫੂਡ ਸਪਲਾਈ, ਕੋਈ ਜ਼ਰੂਰੀ ਸਮਾਨ ਜਿਹੜਾ ਪਹੁੰਚਾਉਣਾ ਹੁੰਦਾ, ਉਹ ਉਸ ਵਿਅਕਤੀ ਨੂੰ ਜਿਹੜਾ ਫਿਰ ਉਹ ਵਿਅਕਤੀ ਜਿਹੜਾ ਮੋਟਰਸਾਈਕਲ ਤੇ ਕਾਫੀ ਡਿੱਗ ਜਾਂਦਾ। ਤਾਂ ਕਰਕੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜਾ ਪਾਣੀ ਪਾਣੀ ਇੱਥੇ ਭਰਿਆ ਪਿਆ। ਤਾਂ ਹਾਲਾਤ ਦੇਖ ਸਕਦੇ ਹੋ ਜਿਹੜੇ ਰੋਡ ਦੇ ਉੱਤੇ ਇੱਕ ਪਾਸੇ ਤਾਂ ਇੱਕ ਵਿਅਕਤੀ ਵੀ ਜਿਹੜਾ ਮੋਟਰ ਬਾਈਕ ਤੇ ਜਿਹੜਾ ਲੰਘਣ ਦੀ ਕੋਸ਼ਿਸ਼ ਕਰ ਰਿਹਾ, ਪਰ ਫਿਲਹਾਲ ਦੇਖ ਲਓ ਤੁਸੀਂ ਕਿਸ ਤਰ੍ਹਾਂ ਜਿਹੜੀਆਂ ਇੱਥੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਹਾਲਾਤ ਇੱਕ ਪਾਸੇ ਚੱਲ ਰਿਹਾ ਕੰਮ ਹਾਲਾਂਕਿ ਜਿਹੜਾ ਸਲੋ ਹੈ। ਦੱਸ ਰਹੇ ਵੀ ਇੱਥੇ ਚਾਰ ਦੋ ਵਿਅਕਤੀ ਹਲੇ ਮੌਜੂਦ ਹੋ ਰਹੇ ਨੇ ਜਿਹੜੇ ਕੰਮ ਕਰ ਰਹੇ ਨੇ ਇਸ ਵਕਤ। ਤਾਂ ਇਸ ਨੂੰ ਲੈ ਕੇ ਵੀ ਇਹਨਾਂ ਨੇ ਜਦੋਂ ਪ੍ਰਸ਼ਾਸਨ ਨਾਲ ਜਾਂ ਐਮਸੀ ਦੇ ਐਮਸੀ ਨਾਲ ਗੱਲਬਾਤ ਵੀ ਕੀਤੀ ਜਾਂ ਐਸਡੀਐਮ ਨਾਲ ਗੱਲਬਾਤ ਕੀਤੀ ਤਾਂ ਕੋਈ ਜਿਹੜਾ ਇਹਨਾਂ ਨੂੰ ਸਿੱਟਾ ਨਿਕਲ ਕੇ ਸਾਹਮਣੇ ਆ ਰਿਹਾ। ਮੌਜੂਦ ਖੜੀਆਂ ਤਾਂ ਉਹਨਾਂ ਨੂੰ ਵੀ ਪੁੱਛਦੇ ਆ ਕਿਸ ਤਰ੍ਹਾਂ ਦੇ ਹਾਲਾਤ ਨੇ। ਸਤਿ ਸ਼੍ਰੀ ਅਕਾਲ ਮੈਡਮ।
भैया बहुत बुरा हाल है, बच्चों को लाने ले जाने की इतनी ज़्यादा दिक्कत है। कहाँ कहाँ बच्चों की बसेज आ रही हैं और हम लोगों को छोड़ के जा, ला, जाना पड़ता है, फिर लेने आना पड़ता है, इतनी ज़्यादा मुश्किल है। और आज तो इतना ज़्यादा यहाँ पानी आ गया कि हमारे पीने सोसाइटी के अंदर तक आ गया है पानी, इतना ज़्यादा बुरा हाल है।
ਫਿਰ ਆਪਨੇ ਇਸਕੇ ਖਿਲਾਫ ਕੋਈ ਸ਼ਿਕਾਇਤ ਵਗੈਰਾ ਕਿਸੇ ਦੀ ਬਾਤ ਕਰੀ?
ਰੈਗੂਲਰ ਤੌਰ ਤੇ ਹੋ ਰਹੀ ਹੈ ਸਰਦਾਰ ਮਨਮੋਹਨ ਸਿੰਘ ਜੀ ਨਾਲ, ਉਹਨਾਂ ਰੈਗੂਲਰ ਤੌਰ ਤੇ ਹੋ ਰਹੀ ਹੈ। ਉਹਨਾਂ ਨੇ ਬੰਦਾ ਵੀ ਭੇਜਿਆ, ਟੈਂਕੀ ਟੈਂਕਰ ਵੀ ਭੇਜਿਆ ਇੱਥੇ ਸਾਫ਼ ਕਰਾਉਣ ਲਈ। ਉਹਨਾਂ ਨੇ ਇੱਥੇ ਟੈਂਕਰ ਵੀ ਭੇਜੇ ਪਾਣੀ ਸਾਫ਼ ਕਰਾਉਣ ਲਈ ਕਰਨ ਲਈ, ਪਰ ਅੱਜ ਦਾ ਹਾਲਾਤ ਇਹੋ ਜਿਹੇ ਨੇ ਜਿਹੜੇ ਕੰਟਰੋਲ ਤੋਂ ਬਾਹਰ ਨੇ। ਹੁਣ ਉਹ ਪਾਣੀ ਇੰਨਾ ਜ਼ਿਆਦਾ ਇਕੱਠਾ ਹੋ ਗਿਆ ਕਿ ਜਿਹੜਾ ਪੀਣ ਵਾਲਾ ਪਾਣੀ ਉਹਦੇ ਨਾਲ ਵੀ ਰਲਣ ਵਾਲਾ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਦੇ, ਜਿੰਨੀ ਜਲਦੀ ਹੋ ਸਕੇ ਇਹਦਾ ਨਿਪਟਾਰਾ ਕਰੋ, ਸੋ that ਬੱਚਿਆਂ ਨੂੰ ਔਰ ਪੇਰੈਂਟਸ ਨੂੰ ਦਿੱਕਤ ਨਾ ਆਵੇ।
ਕਿੰਨੇ ਦਿਨਾਂ ਤੋਂ ਆ ਰਹੀ ਹੈ ਪ੍ਰੋਬਲਮ?
ਇਹ ਤਿੰਨ ਮਹੀਨੇ ਹੋ ਗਏ ਜੀ ਸਾਨੂੰ ਤਾਂ।
ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਤੋਂ ਪਰੇਸ਼ਾਨ ਹੈ।
ਫਿਰ ਕੋਈ ਇੱਥੇ ਕਿਸੇ ਨੇ ਸੁਣਿਆ ਨਹੀਂ, ਦੇਖਿਆ ਤੱਕ ਨਹੀਂ?
ਨਹੀਂ ਜੀ ਨਹੀਂ, ਇੱਥੇ ਅਸੀਂ ਕੋਸ਼ਿਸ਼ ਤਾਂ ਪੂਰੀ ਕਰ ਰਹੇ ਹਾਂ ਜੀ। ਅਸੀਂ ਜਿੰਨੀ ਕੁ ਆਵਾਜ਼ ਚੱਕ ਸਕਦੇ ਹਾਂ ਅਸੀਂ ਚੱਕ ਰਹੇ ਹਾਂ। ਜੇ ਕਿਸੇ ਨੂੰ ਕੋਈ ਮੀਡੀਅਮ ਹੋਵੇ, ਕੋਈ ਮੈਸੇਜ ਪਾਣਾ ਹੋਵੇ, ਕੋਈ ਮੇਲ ਕਰਨੀ ਹੋਵੇ, ਕੁਝ ਕਰਨਾ ਹੋਵੇ, ਆਪਾਂ ਸਭ ਕੁਝ ਕਰ ਰਹੇ ਹਾਂ।
ਇੱਥੇ ਗਗਨ ਅਨਮੋਲ ਜੀ ਜਿਹੜੇ ਐਮਸੀ ਨੇ, ਉਹਨਾਂ ਨੂੰ ਵੀ ਗੱਲਬਾਤ ਕੀਤੀ ਕਿਸੇ?
ਅਨਮੋਲ ਜੀ ਤਾਂ ਕਦੀ ਆਏ ਹੀ ਨਹੀਂ ਜੀ ਇੱਥੇ।
ਇੱਥੇ ਖੜ ਜਾਏ ਨਹੀਂ?
ਨਹੀਂ ਨਹੀਂ, ਕਦੇ ਨਹੀਂ ਆਏ, ਕਦੇ ਨਹੀਂ ਆਏ ਜੀ। ਇਹ ਤਾਂ ਬਸ ਸਾਡੇ ਜਿਹੜੇ ਮਨਮੋਹਨ ਸਿੰਘ ਜੀ ਨੇ, ਉਹਨਾਂ ਨਾਲ ਗੱਲ ਹੋ ਰਹੀ ਹੈ, ਉਹੀ ਨਿਪਟਾਰਾ ਕਰ ਰਹੇ ਨੇ, ਹੋਰ ਕੋਈ ਨਹੀਂ ਜੀ।
ਉਹ ਕੌਣ ਨੇ ਜੀ?
ਉਹ ਸਾਡੇ ਐਮਸੀ ਆ ਜੀ ਇੱਥੇ ਦੇ। ਹਾਂ ਹਾਂ, ਉਹੀ ਕਰ ਰਹੇ ਨੇ ਜੀ, ਉਹਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਆ ਰਿਹਾ ਜੀ।
ਤਾਂ ਇਹਨਾਂ ਨੇ ਕਿਹਾ ਵੀ ਜਿਹੜਾ ਸਾਡੇ ਇਲਾਕੇ ਦੇ ਵਿੱਚ ਜਿਹੜਾ ਕਾਫੀ ਜਿਹੜੀ ਦਿੱਕਤਾਂ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅ, ਬੱਚੇ ਜਿਹੜੇ ਰੋਜ਼ਾਨਾ ਸਕੂਲ ਦੇ ਰਾਹੀਂ ਸਫ਼ਰ ਕਰਦੇ ਨੇ, ਉਹਨਾਂ ਨੂੰ ਛੱਡਣ ਦੇ ਵਿੱਚ ਜਾਂ ਲੈ ਕੇ ਆਉਣ ਦੇ ਵਿੱਚ ਕਾਫੀ ਦਿੱਕਤ ਹੁੰਦੀ ਹੈ, ਕਿਉਂਕਿ ਪਾਣੀ ਵੀ ਇਹਨਾਂ ਨੇ ਦੱਸਿਆ, ਇੱਕ ਲੇਡੀਜ਼ ਨੇ ਦੱਸਿਆ ਵੀ ਇੱਥੇ ਜਿਹੜਾ ਪਾਣੀ ਹੈ ਇੰਨਾ ਜ਼ਿਆਦਾ ਭਰਿਆ ਹੋਇਆ ਸੀ, ਕਿਉਂਕਿ ਬੱਚਿਆਂ ਨੂੰ ਲੰਘਣਾ ਤੇ ਆਮ ਲੋਕਾਂ ਨੂੰ ਵੀ ਲੰਘਣਾ ਬਹੁਤ ਕਾਫੀ ਮੁਸ਼ਕਲ ਹੋ ਜਾਂਦਾ ਹੈ। ਤਾਂ ਇਸ ਲਈ ਜਿਹੜੇ ਸਰਕਾਰ ਨੂੰ ਜਿਹੜਾ ਦੇਖਣਾ ਪੈਂਦਾ ਵੀ ਇਹ ਚੀਜ਼ਾਂ ਅ, ਜਦ ਤੋਂ ਜਦ ਜਿਹੜੀਆਂ ਠੀਕ ਹੋਣੀ ਚਾਹੀਦੀਆਂ ਨੇ, ਕਿਉਂਕਿ ਆਮ ਪਬਲਿਕ ਜਿਹੜੀ ਹੈ ਪਰੇਸ਼ਾਨ ਹੁੰਦੀ ਹੈ। ਤੁਸੀਂ ਜੁੜੇ ਰਹੋ On Air ਦੇ ਨਾਲ, ਮੇਰੇ ਨਾਲ ਗੁਰਪ੍ਰੀਤ ਸਿੰਘ, ਕੈਮਰਾਮੈਨ ਦੇ ਨਾਲ ਰਵਿੰਦਰ ਸਿੰਘ।